ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਫਾਰਮ ਵਾਲੀਆਂ 42 ਗਾਵਾਂ ਵਿਕਾਊ, ਵੱਡੀਆਂ ਵੱਡੀਆਂ ਵਹਿੜਾਂ ਵੀਰੇ, ਫਾਰਮ ਵਾਲੀਆਂ 42 ਗਾਵਾਂ ਵਿਕਾਊ। ਤੁਹਾਡਾ ਵੀਰੇ 35 ਕਿਲੋ, 40 ਕਿਲੋ, 45 ਕਿਲੋ ਦਾ ਸੁਪਨਾ ਗਾ ਤਾਂ ਵੀਰੇ ਵੀਡੀਓ ਸਾਰੀ ਦੇਖ ਲਿਓ। 42 ਨਗ ਵੀਰੇ ਵਿਕਾਊ ਆ, ਅੱਧਾ ਮਾਲ ਤਾਜ਼ਾ ਸੂਆ, ਅੱਧਾ ਮਾਲ ਸੂਣ ਵਾਲਾ ਵੀਰੇ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਚੀਆਂ ਨਾਲ ਵੀਰ ਫੋਨ ਨਾ ਲਾਵੇ। ਵੀਡੀਓ ਵੀਰੇ ਸਾਰੀ ਦੇਖ ਲਿਓ, ਕਿੰਨੀਆਂ ਗਾਈਆਂ ਕਦੋਂ ਵੇਚਣੀਆਂ, ਕਿੱਥੇ ਵੇਚਣੀਆਂ, ਕੀ ਰੇਟ ਆ, ਵੀਡੀਓ ਵਿੱਚ ਵੀਰ ਜੀ ਤੁਹਾਨੂੰ ਸਾਰਾ ਕੁਝ ਦੱਸਿਆ ਜਾਊਗਾ। ਹਾਂਜੀ ਵੀਰੇ, ਵੈਰਾਈਟੀ ਦੇ ਵਿੱਚ ਜਿਵੇਂ HF Jersey, Sahiwal coffee cross, Ayrshire Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ 42 ਗਾਵਾਂ ਵਿਕਾਊ ਨੇ ਵੀਰੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਇੱਕ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ, ਉਹ ਤੁਹਾਡੀ ਇੱਛਾ ਹੋਊਗੀ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ ਜਿਹੜਾ ਫਾਰਮ ਆ। Chhiniwal Kalan ਤੋਂ ਵੀਰੇ 1.5 ਕਿਲੋਮੀਟਰ ਚੱਲ ਕੇ ਕਲਾਲੇ ਲਈ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾਗਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਸਭ ਤੋਂ ਵੱਡੀ ਗੱਲ ਵੀਰੇ ਜਿਹੜੀ ਸੌਖੀ ਆ ਗੱਲ, ਆਪਣਾ WhatsApp ਵੀ ਵੀਰੇ ਇਸੇ ਨੰਬਰ ਤੇ ਚੱਲਦਾਗਾ। ਤੁਸੀਂ WhatsApp ਦੇ ਉੱਪਰ ਵੀਰੇ ਕੋਈ ਵੀ ਮੈਸੇਜ ਕਰਦੇ ਹੋ, ਚਾਹੇ ਰਾਤ ਦੇ 12 ਵਜੇ ਮੈਸੇਜ ਕਰਦੇ ਹੋ, ਤਾਂ ਜਿਹੜੀ ਵੀਰੇ ਸਾਡੀ ਲੋਕੇਸ਼ਨ ਆ ਉਹ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਆਟੋਮੈਟਿਕ ਚਲੀ ਜਾਂਦੀ ਆ। ਉਹ ਸਾਨੂੰ ਲੋਕੇਸ਼ਨ ਆਪ ਨੂੰ ਭੇਜਣੀ ਵੀ ਨਹੀਂ ਪੈਂਦੀ। ਤੁਸੀਂ ਜਦੋਂ WhatsApp ਦੇ ਉੱਪਰ ਕੋਈ ਵੀ ਮੈਸੇਜ ਕਰੋਗੇ, ਇਧਰੋਂ ਬੈਕ ਮੈਸੇਜ ਸਾਡਾ ਵੀਰੇ ਤੁਹਾਨੂੰ ਲੋਕੇਸ਼ਨ ਦਾ ਚਲਿਆ ਜਾਊਗਾ। ਉਹ ਟੱਚ ਕਰੇ ਤੋਂ ਵੀਰੇ ਖੁੱਲ ਜਾਂਦੀ ਆ, ਉਹ ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਂਦੀਗੀ। ਹਾਂਜੀ ਵੀਰ ਜੀ, ਜਿਹੜਾ ਇਹ ਆਪਾਂ ਵੀਰੇ ਲਾਟ ਵੇਚਣਾਗੇ ਦੀ ਤਰੀਕ ਨੋਟ ਕਰੋ ਵੀਰ ਜੀ, 11 ਤਰੀਕ 9ਵਾਂ ਮਹੀਨਾ 2025, ਦਿਨ ਵੀਰੇ ਵੀਰਵਾਰ ਬਣਦਾਗਾ। 11 ਤਰੀਕ 9ਵਾਂ ਮਹੀਨਾ 2025, ਦਿਨ ਵੀਰੇ ਵੀਰਵਾਰ ਬਣਦਾਗਾ। ਵੀਰਵਾਰ ਨੂੰ ਵੀਰ ਜੀ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਵੀਰੇ ਆਪਾਂ 7 ਵਜੇ ਸੌਦੇ ਚਲਾ ਦਿਆਂਗੇ। ਜਿਵੇਂ ਆ ਵੀਰ ਆਉਂਦੇ ਆ ਵੀਰੇ, ਦੇਖੋ ਇਦਾਂ ਹੀ ਸਾਡੇ ਕੋਲ ਵੀਰ ਕਾਫੀ ਮਾਤਰਾ 'ਚ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਆਉਂਦੇ ਆ। ਸਵੇਰ 7:05 ਤੇ ਵੀਰੇ ਆਪਾਂ ਪਹਿਲਾ ਸੌਦਾ ਚਲਾ ਦੇਣੇ ਹੁੰਨੇ ਆ ਤੇ 11-12 ਵਜੇ ਤੱਕ ਵੀਰੇ ਆਪਣਾ ਕੰਮ ਚੱਲ ਜਾਂਦਾ। ਬਾਕੀ ਮੇਨ ਵੀਰੇ ਵੱਡੀ ਗੱਲ ਨੋਟ ਕਰ ਲਓ, ਜਿਹੜੇ ਵੀਰਾਂ ਨੇ ਦੂਰੋਂ ਆਉਣਾ, ਚਾਹੇ ਕਿਸੇ ਵੀਰ ਨੇ ਕਿਤੋਂ ਵੀ ਆਉਣਾ, ਤੁਸੀਂ ਵੀਰੇ 42 45 ਗਾਵਾਂ ਦੇ ਵਿੱਚੋਂ ਗਾਂ ਜੇ ਖਰੀਦ ਕੇ ਲੈ ਕੇ ਜਾਣੀ ਆ ਤਾਂ ਵੀਰੇ ਤੁਹਾਨੂੰ ਸਵੇਰ 7 ਵਜੇ ਵਿੱਚ ਹੀ ਆਉਣ ਦੇ ਵਿੱਚ ਫਾਇਦਾ ਹੈਗਾਗਾ। ਕਿਉਂਕਿ ਜਦੋਂ ਵੀਰੇ 7 ਵਜੇ ਸੌਦੇ ਚੱਲ ਪਏ, ਬਾਈ ਜੀ ਸਾਡਾ ਪੁਰਾਣਾ ਕੰਮ ਹੋਣ ਦੇ ਨਾਂ ਤੇ, ਗਊ ਵੀਰੇ ਨਵਾਂ ਹਾਣ ਖਰੀਦਣ ਦੇ ਨਾਂ ਤੇ, ਜ਼ਿਆਦਾ ਸਾਫ਼ ਮਾਲ ਖਰੀਦਣ ਦੇ ਨਾਂ ਤੇ, ਭਾਅ ਵੀਰੇ ਜਾਇਜ਼ ਹੋਣ ਦੇ ਨਾਂ ਤੇ, ਕਿਉਂਕਿ ਵੀਰੇ ਆਪਣੇ ਕੋਲੇ ਗਾਹਕ ਵੀ ਕਾਫੀ ਮਾਤਰਾ ਦੇ ਵਿੱਚ ਹੁੰਦਾ, ਇਸ ਕਰਕੇ ਵੀਰੇ ਤਕਰੀਬਨ ਸਾਡਾ ਜਿਹੜਾ ਜਿੰਨੇ ਵੀ ਲਾਟ ਲਾਏ ਆ, ਕਿਉਂਕਿ ਵੀਰੇ ਤੀਜੀ ਪੀੜ੍ਹੀ ਆਪਣੀ ਇਹ ਕੰਮ ਦੇ ਵਿੱਚ ਤੇ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਇਹ ਸਾਰਾ ਹੀ ਆਪਣਾ ਵੀਰੇ ਕੰਮ 3-4 ਘੰਟਿਆਂ ਦਾ ਮਸਾਂ ਹੁੰਦਾਗਾ। ਫਿਰ ਬਹੁਤ ਜ਼ਿਆਦਾ ਵੀਰ ਹਰ ਇੱਕ ਲਾਟ ਦੇ ਵਿੱਚ ਵੀਰੇ ਅਸੀਂ ਇਹ ਦੇਖਦੇ ਆ, ਉਹ ਵੀਰ ਫਿਰ ਵੀਰੇ 11 ਵਜੇ 12 ਵਜੇ ਆਉਂਦੇ ਆ, ਵੀਰੇ ਤੁਸੀਂ 50 ਗਾਵਾਂ ਬੋਲੀਆਂ ਸੀ, ਤੁਸੀਂ 48 ਗਾਵਾਂ ਬੋਲੀਆਂ ਸੀ, ਵੀਰੇ ਗਾਈਆਂ 5 ਨੇ। ਦੇਖੋ ਵੀਰ ਜੀ, ਗਾਈਆਂ ਜਿੰਨੀਆਂ ਬੋਲਦੇ ਆ, ਜਿਹੜੇ ਲਾਟ ਦੀ ਤਰੀਕ ਬੋਲਦੇ ਆ, ਉਦੋਂ ਵੀਰੇ ਸਵੇਰ ਤੁਸੀਂ 7 ਵਜੇ ਆ ਕੇ ਜਿਵੇਂ ਵੀਰੇ 42 ਗਾਈਆਂ ਬੋਲੀਆਂ ਨੇ, ਤੁਹਾਨੂੰ ਵੀਰੇ ਗਾਈਆਂ ਦੀ ਜਦੋਂ ਗਿਣਤੀ ਮਾਰੋਗੇ ਤਾਂ 50-55 ਵੀਰੇ ਤੁਸੀਂ ਗਾਈਆਂ ਗਿਣ ਸਕਦੇ ਹੋ ਸਵੇਰ ਦੇ ਵੇਲੇ। ਜੇ ਉਹੀ ਵੀਰੇ ਤੁਸੀਂ 11-12 ਵਜੇ ਆਵੋਗੇ, ਦੇਖੋ ਬਾਈ ਜੀ ਉਦੋਂ ਨੂੰ ਮਾਲ ਖਿੱਚਿਆ ਜਾਂਦਾਗਾ। ਜਦੋਂ ਵੀਰੇ ਤੁਸੀਂ ਬੈੜ Chhiniwal Kalan Dairy Farm ਤੋਂ ਖਰੀਦਣੀ ਆ ਤਾਂ ਬਾਈ ਜੀ ਤੁਹਾਨੂੰ ਸਵੇਰੇ ਸਾਝਰੇ ਆਉਣ ਦੇ ਵਿੱਚ ਫਾਇਦਾ ਹੁੰਦਾ। ਬਾਕੀ ਆਪਾਂ ਵੀਰਾਂ ਦੀ ਡਿਮਾਂਡ ਤੇ ਮਈਆਂ ਦਾ ਵੀ ਵੀਰੇ ਕੰਮ ਨਾਲ ਚਲਾ ਲਿਆਗਾ। ਪਿਛਲੇ ਲਾਟ ਦੇ ਵਿੱਚ ਵੀ ਇਹ ਕਰਮ ਵਾਲੀਆਂ ਵੇਚੀਆਂ ਸੀ। 1000 ਦੇ ਲਾਟ ਦੇ ਵਿੱਚ ਵੀਰੇ ਨੀਲੀ ਰਾਵੀ ਦੇ ਤੋਹਫੇ ਤੇ ਬਾਕੀ ਬਾਈ ਜੀ ਪਿਓਰ ਮੋਹਰਾ ਦੇ ਤੋਹਫੇ। ਮਈਆਂ ਵੀਰੇ ਜ਼ਿਆਦਾ ਨਹੀਂ ਹੋਣੀਆਂ, 3-4 ਨਗ ਮਈਆਂ ਦੇ ਵੀ ਲਾਜ਼ਮੀ ਲਾਵਾਂਗੇ। ਬਾਕੀ ਜਦੋਂ ਤੁਸੀਂ ਵੀਰੇ ਸੜਕ ਤੇ ਆਵੋਗੇ, ਦੇਖੋਗੇ ਆਪਣੇ ਫਾਰਮ ਦੇ ਮੂਹਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਬਾਈ ਜੀ ਦੋਨੇ ਪਾਸੀ 2-2 ਕਿੱਲੇ ਵਾਹੀ, ਦੂਰ ਦੂਰ ਤੱਕ ਵੀਰੇ ਗੱਡੀਆਂ ਮੋਟਰਸਾਈਕਲ ਤੁਹਾਨੂੰ ਖੜੇ ਨਜ਼ਰ ਆਉਣਗੇ। ਬਾਕੀ ਫਾਰਮ ਤੇ ਵੀਰੇ ਤੁਹਾਨੂੰ ਪੂਰਾ ਮੇਲਾ ਭਖਿਆ ਮਿਲੂਗਾ। ਮੇਰੇ ਵੀਰ ਪੰਜਾਬ ਦੇ ਹਰ ਕੋਨੇ ਚੋਂ, ਕੁਝ ਕੁ ਵੀਰ ਹਰਿਆਣੇ ਚੋਂ, ਕੁਝ ਕੁ ਵੀਰ ਰਾਜਸਥਾਨ ਚੋਂ, ਕੁਝ ਕੁ ਵੀਰ ਹਿਮਾਚਲ ਤੋਂ, ਬਾਕੀ ਵੀਰੇ ਕਈ ਸਟੇਟਾਂ ਤੋਂ ਵੀਰ ਵੀਰੇ ਤੁਹਾਨੂੰ ਆਪਣੇ ਫਾਰਮ ਤੇ ਬਾਈ ਜੀ ਆਏ ਮਿਲਣਗੇ। ਬਾਕੀ ਵੀਰੇ ਗਾਈਆਂ ਦੀ ਗਿਣਤੀ ਤੁਹਾਨੂੰ ਕਾਫੀ ਵੱਡੀ ਮਾਤਰਾ ਦੇ ਵਿੱਚ ਵੀਰੇ ਮਿਲੂਗੀ। ਕੱਲੀ ਵੀਰੇ ਗਿਣਤੀ ਨਹੀਂ, ਗਾਈਆਂ ਦੇ ਪੁੱਤ ਹੋਣਗੇ ਵੀਰੇ, ਕੋਈ ਨੀਲੀ ਫੀਲੀ ਨਹੀਂ ਹੋਣੀ। ਜਦੋਂ ਵੀਰੇ ਤੁਸੀਂ ਆਪਣੇ ਫਾਰਮ ਤੇ ਆਉਣਾ, ਤੁਹਾਨੂੰ ਬਾਈ ਜੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜ਼ਰੂਰੀ ਗੱਲਾਂ ਜਿਹੜੀਆਂ ਬੋਲਦੇ ਹੁੰਨੇ ਆ, ਤੁਸੀਂ ਵੀਰੇ ਬਾਹਰੋਂ ਆਪਦੀ ਮਾਰਕੀਟ ਲਾਜ਼ਮੀ ਘੁੰਮ ਕੇ ਆਇਓ, ਕਿਉਂਕਿ ਵੀਰੇ 100 ਦਾ ਨੋਟ ਬਹੁਤ ਔਖਾ ਬਣਦਾ। ਜਦੋਂ ਵੀਰ ਜੀ ਤੁਹਾਡੀ ਬਾਹਰੋਂ ਮਾਰਕੀਟ ਘੁੰਮੀ ਹੋਊਗੀ, ਕਿਉਂਕਿ ਤੁਸੀਂ ਵੀਰੇ 70-80 ਹਜ਼ਾਰ 90,000 ਰੁਪਏ ਅੱਜ ਖਰਚਣ ਚੱਲੇ ਹੋ, ਤੁਹਾਨੂੰ ਉਹਦੇ ਰੇਟ ਦੇ ਬਾਰੇ ਥੋੜੀ ਜਿਹੀ ਵੀਰੇ ਕੁਆਲਿਟੀ ਦੇ ਬਾਰੇ ਨੌਲੇਜ ਹੋਣੀ ਜ਼ਰੂਰੀ ਆ। ਤੁਹਾਡਾ ਵੀਰੇ ਬਾਹਰੋਂ ਮਾਰਕੀਟ ਘੁੰਮੀ ਹੋਊਗੀ, ਜਦੋਂ ਤੁਸੀਂ ਵੀਰੇ ਬੈੜਾਂ ਤੇ ਖੜੋਗੇ, ਤੁਸੀਂ ਪਹਿਲੀ ਵਾਰ ਉੱਥੇ ਵੀਰੇ ਪੈਰ ਗੱਡ ਕੇ ਖੜ ਜਾਓਗੇ ਵੀ ਤੁਸੀਂ ਦੇਖੋਗੇ ਵੀ ਜਿਹੜੀ ਚੀਜ਼ ਅਸੀਂ ਭਾਲਦੇ ਸੀ, ਜਿਹੜੀ ਚੀਜ਼ ਦਾ ਸਾਨੂੰ ਮਨ ਦਾ ਸ਼ੌਂਕ ਸੀ, ਸਾਡਾ ਸੁਪਨਾ ਸੀ, ਸਾਨੂੰ ਉਹ ਚੀਜ਼ ਮਿਲ ਗਈ ਆ। ਜਦੋਂ ਬਾਈ ਜੀ ਤੁਹਾਨੂੰ ਅਸੀਂ ਇਹਨਾਂ ਦੇ ਕਰਮ ਵਾਲੀ ਦਾ ਮੁੱਲ ਕਰਾਂਗੇ ਤਾਂ ਵੀਰੇ ਤੁਸੀਂ 5 ਤੋਂ 10 ਮਿੰਟ ਦੇ ਵਿੱਚ ਸੌਦਾ ਖਰੀਦੋਗੇ। ਬਿਲਕੁਲ ਵੀਰੇ ਇਸੇ ਤਰ੍ਹਾਂ ਹੀ ਖਰੀਦਦੇ ਆਗੇ। ਬਾਕੀ ਵੀਰੇ ਸੌਦਾ ਖਰੀਦ ਕੇ ਫੇਰ ਵੀਰੇ ਤੁਸੀਂ ਆਪਦੇ ਮੂੰਹੋਂ ਮੰਨੋਗੇ। ਜਿਵੇਂ ਵੀਰ ਬਹਿੜਾ ਖਰੀਦਣਾ, 2-4 ਜਣੇ ਆਉਂਦੇ ਆ, ਉਹ ਆਪਸ ਵਿੱਚ ਹੀ ਰਾਏ ਕਰਦੇ ਆ ਵੀ ਜਿਹੇ ਜਿਹਾ ਆਪਾਂ ਨਗ ਖਰੀਦਣਾ ਚਾਹੁੰਦੇ ਸੀ ਉਹੇ ਜਿਹਾ ਨਗ ਮਿਲ ਗਿਆ, ਆਪਣਾ Chhiniwal Kalan Dairy Farm ਤੇ ਆਉਣ ਤੇ ਮਿਹਨਤ ਦਾ ਮੁੱਲ ਮੁੜ ਗਿਆ, ਵੀ ਆਪਣਾ 15 ਤੋਂ 20 ਹਜ਼ਾਰ ਦਾ ਫਾਇਦਾ ਹੋਇਆਗਾ। ਉਹ ਵੀਰ ਆਪਦੇ ਮੂੰਹੋਂ ਮੰਨਦੇ ਆ, ਵੀਰੇ ਅਸੀਂ ਨਹੀਂ ਗੱਲ ਕਹਿੰਦੇ। ਫਾਇਦਾ ਬਾਈ ਜੀ ਇਸ ਕਰਕੇ ਹੁੰਦਾਗਾ, ਜਿੰਨਾ ਵੀਰੇ ਆਪਾਂ ਇਹ ਕਰਮ ਵਾਲੀਆਂ ਨਗ ਖਰੀਦਦੇ ਆ ਵੀਰੇ ਅੰਦਰ ਬਹਿ ਕੇ ਮੋਬਾਈਲ ਤੇ ਠੁੰਗਾ ਮਾਰ ਕੇ ਨਹੀਂ ਵੀਰੇ ਖਰੀਦਦੇ। ਅਸੀਂ ਆਪਦੇ ਵੀਰੇ ਬਰਨਾਲੇ ਜ਼ਿਲ੍ਹੇ ਦੇ ਆਲੇ ਦਾਲੇ ਦੇ ਵੀਰੇ 150 ਕਿਲੋਮੀਟਰ ਦੇ ਦਾਇਰੇ ਚੋਂ ਵੀਰੇ ਗਊਆਂ ਖਰੀਦਦੇ ਆ, ਕਿਉਂਕਿ ਵੀਰੇ ਪੁਰਾਣਾ ਕੰਮ ਹੋਣ ਦੇ ਨਾਂ ਤੇ ਕਾਫੀ ਦਲਾਲ ਵੀਰਾਂ ਨਾਲ ਵੀਰੇ ਜਾਣ ਪਛਾਣ ਹੈਗੀ ਆ, ਕਾਫੀ ਬਾਈ ਜੀ ਆਪਣੀ ਜਿਹੜੀ ਫਾਰਮਰ ਵੀਰ ਆ ਉਹਨਾਂ ਨਾਲ ਜਾਣ ਪਛਾਣ ਹੈਗੀ ਆ। ਕੁਛ ਕੁ ਵੀਰੇ ਨਵੇਂ ਮੁੰਡੇ ਵੀ ਸਾਡੇ ਸਿੰਗਾਰੇ ਹੋਏ ਆ ਕਾਫੀ ਮਾਤਰਾ 'ਚ। ਚਲੋ ਹਰ ਇੱਕ ਦਾ ਕੰਮ ਚੱਲਦਾ, ਉਹਨਾਂ ਤੋਂ ਵੀ ਵੀਰੇ ਅਸੀਂ ਮਾਲ ਫਿਰ ਗਾਹਾਂ ਦੀ ਗਾਹਾਂ ਚੈਨ ਬਣੀ ਹੁੰਦੀ ਆ, ਇਸ ਕਰਕੇ ਮਾਲ ਆਉਂਦਾ। ਮਾਲ ਵੀਰੇ ਸਾਰਾ ਹੀ ਨਗਦ ਖਰੀਦਣਾ ਹੁੰਦਾਗਾ। ਜਦੋਂ ਅਸੀਂ ਗਊ ਖਰੀਦਦੇ ਆ, ਚਾਰ ਪੰਜ ਜਾਣੇ ਵੀਰੇ ਰਾਏ ਨਾਲ ਖਰੀਦਦੇ ਆ। ਸਿਆਣੇ ਦੀ ਕਹਾਵਤ ਆ ਵੀ ਕੱਲਾ ਬੰਦਾ ਵੀਰੇ ਕੰਧ ਵਾਲੇ ਪਾਸੇ ਨੂੰ ਮੂੰਹ ਕਰਕੇ ਬਹਿ ਜੇ, ਕੰਧ ਵੀ ਰਾਏ ਦੇ ਦਿੰਦੀ ਆ। ਅਸੀਂ ਜਦੋਂ ਵੀਰੇ, ਕਿਉਂਕਿ ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ, ਉਹ ਜੌਹਰੀ ਵੀਰੇ ਪੰਜ ਚਾਰ ਸਾਡੇ ਨਾਲ ਹੁੰਦੇ ਆ, ਉਹ ਗਊ ਦੇ ਚਾਰ ਚੁਫੇਰੇ ਘੁੰਮ ਘੁੰਮ ਕੇ ਵੀਰੇ ਸਕੈਨ ਕਰ ਦਿੰਦੇ ਆ ਵੀ ਇਹ ਗਊ ਮਾਤਾ ਆਪਣੀ ਕੈ ਮਿੰਟਾਂ ਦੇ ਵਿੱਚ ਵਿਕੂਗੀ, ਕਿਉਂਕਿ ਘੰਟਿਆਂ ਦਾ ਸਿਸਟਮ ਨਹੀਂ ਹੁੰਦਾ ਵੀਰੇ, ਮਿੰਟਾਂ ਦੇ ਵਿੱਚ ਉਹ ਵਿਕੂਗੀ ਜਿਹੜਾ ਤੁਹਾਡਾ ਬਾਈ ਜੀ ਕੁਆਲਿਟੀ ਟੌਪ ਦੀ ਖਰੀਦੀ ਹੋਊ, ਮਿਹਨਤ ਨਾਲ ਸੌਦਾ ਖਰੀਦਿਆ ਹੋਊ, ਰੇਤ ਕੇ ਸੌਦਾ ਖਰੀਦਿਆ ਹੋਊਗਾ, ਤੇ ਵੀਰੇ ਫਿਰ ਉਹ ਮਿੰਟਾਂ ਦੇ ਵਿੱਚ ਹੀ ਵਿਕਣੀ ਆ, ਉਹ ਘੰਟਿਆਂ 'ਚ ਨਹੀਂ ਵਿਕਣੀਗੀ। ਬਾਕੀ ਵੀਰੇ ਮੈਂ ਕੱਲੀ ਕੁਆਲਿਟੀ ਕੁਆਲਿਟੀ ਕਰੀ ਜਾਵਾਂ, ਗਊਆਂ ਮੈਂ ਮੂਹਰੋਂ ਉਧਾਰ ਫੜ ਲਾਂ, ਮੈਂ ਮੂਹਰੋਂ ਵੀਰੇ 20,000 ਗਊ ਮਹਿੰਗੀ ਖਰੀਦ ਲਾਂ, ਤਾਂ ਵੀਰੇ ਫਿਰ ਗਊ ਨੇ ਕੀ ਵਿਕਣਾਗਾ। ਇਸ ਕਰਕੇ ਵੀਰੇ ਜਿੰਨੀ ਅਸੀਂ ਗਊ ਵੀ ਸਾਫ਼ ਖਰੀਦਣੀ ਹੁੰਦੀ ਆ ਤੇ ਰੇਟ ਦੇ ਵਿੱਚ ਵੀਰੇ ਬਹੁਤ ਖਿੱਚ ਕੇ ਖਰੀਦਣੀ ਹੁੰਦੀ ਆ। ਕਿਸੇ ਵੀ ਗਊ ਤੇ ਕੋਈ ਪੈਟਰੋਲ ਖਰਚਾ ਨਹੀਂ ਪਾਉਂਦੇ ਵੀਰੇ। ਬਾਕੀ ਜਿਹੜਾ ਗਊਆਂ ਖਰੀਦਦੇ ਇੱਕ ਦਿਨ ਇੱਕ ਪਾਸਾ ਲਾਉਣੇ ਆ, ਦੂਜੇ ਦਿਨ ਦੂਜਾ ਪਾਸਾ ਲਾਉਣੇ ਆ, ਫਿਰ ਇਹਨਾਂ ਨੂੰ ਵੀਰੇ ਵੱਡੀਆਂ ਗੱਡੀਆਂ ਟਰਾਂਸਪੋਰਟ ਚ ਆਉਂਦੀਆਂ ਨੇ। ਖਰਚਾ ਵੀ ਗਊ ਤੇ ਵੀਰੇ ਟਰਾਂਸਪੋਰਟ ਦਾ ਵੀ ਕੋਈ 1000 ਐਂਡੀ ਪੈਂਦਾ, ਜ਼ਿਆਦਾ ਨਹੀਂ ਪੈਂਦਾਗਾ। ਬਾਕੀ ਵੀਰੇ ਤਕਰੀਬਨ 300-400 ਗਊ ਮਹੀਨੇ ਦੀ ਵੇਚਣ ਦੇ ਨਾਂ ਤੇ, ਕਿਉਂਕਿ ਵੀਰੇ ਜੇ ਆਪਾਂ ਪੰਜਾਬ ਦੇ ਵਿੱਚ 200 ਗਊ ਵੇਚਦੇ ਆ ਤਾਂ 300 ਗਊ ਵੇਚਣ ਦਾ ਬਾਈ ਜੀ ਅਦਰ ਸਟੇਟ ਦੇ ਵਿੱਚ ਦਮ ਰੱਖਦੇ ਆ ਪ੍ਰਮਾਤਮਾ ਦੀ ਕਿਰਪਾ ਸਦਕਾ। ਇਸ ਕਰਕੇ ਜ਼ਿਆਦਾ ਗਊ ਵੇਚਣ ਦੇ ਨਾਂ ਤੇ ਆਪਣਾ ਜਿਹੜਾ ਵੀਰੇ ਮਾਰਜਨ ਆ ਉਹ 2000, 2500, 3000 ਐਂਡ ਹੁੰਦਾਗਾ। ਬਾਕੀ ਗਊ ਤੇ ਵੀਰੇ ਜ਼ਿਆਦਾ ਸੁਰਖੀ ਪਾਊਡਰ ਨਹੀਂ ਲਾਉਂਦੇ। ਕਿਸੇ ਮੌਲੀ ਗਾਂ ਦੇ ਵੀਰੇ ਝਾਂਜਰਾਂ ਪਾ ਦਈਏ, ਉਹ ਪਲੂਣ ਬੱਸੀ ਨਹੀਂ ਬਣ ਜਾਣੀ। ਦੇਖੋ ਵੀਰੇ, ਜੇ ਗਊ ਤੇ ਆਪਾਂ 2000 ਦਾ ਹਾਰ ਸ਼ਿੰਗਾਰ ਲਾ ਦਿਆਂਗੇ, ਉਹ ਗਊ ਤੇ ਪੈਣਾ, ਗਊ ਮਹਿੰਗੀ ਹੋ ਜਾਂਦੀ ਆ। ਇਸ ਕਰਕੇ ਵੀਰੇ ਗਊਆਂ ਬਜਟ ਦੇ ਵਿੱਚੋਂ ਹਿੱਲ ਜਾਂਦੀਆਂ ਨੇ। ਆਪਣੀਆਂ ਇਹ ਚੀਜ਼ਾਂ ਕੋਈ ਵੀ ਹੈ ਨਹੀਂ। ਤੇ ਤੁਸੀਂ ਵੀਰੇ ਮਾਰਕੀਟ ਲਾਜ਼ਮੀ ਘੁੰਮ ਕੇ ਆਇਓ। ਕੱਲੀਆਂ ਵੀਰੇ ਵੀਡੀਓ ਵਿੱਚ ਇਹ ਬੜ੍ਹਕਾਂ ਮਾਰਨ ਵਾਲੀਆਂ ਗੱਲਾਂ ਨਹੀਂ ਗੀਆਂ, ਤੁਹਾਡੀ ਮਾਰਕੀਟ ਘੁੰਮੀ ਹੋਊਗੀ। ਤੁਸੀਂ 5 ਤੋਂ 10 ਮਿੰਟ ਦੇ ਵਿੱਚ ਵੀਰੇ ਗਊ ਵੀ ਖਰੀਦੋਗੇ ਤੇ ਇੱਕ ਖਰੀਦਣਾ ਹੈ ਉਹ ਤੁਹਾਡਾ ਦੋਹਾਂ ਦਾ ਮਨ ਵੀ ਬਣੂਗਾ ਵੀਰੇ। ਤੇ ਬਾਕੀ ਵੀਰੇ ਤੁਸੀਂ ਆਪਦੇ ਮੂੰਹੋਂ ਮੰਨੋਗੇ ਵੀ ਹਾਂ ਸਾਨੂੰ ਤੋਹਫਾ ਮਿਲਿਆਗਾ। ਬਾਕੀ ਜਿਹੜੇ ਵੀਰ ਨੂੰ ਵੀਰੇ ਅਸੀਂ ਵਹਿੜ ਵੇਚਣੀ ਹੁੰਦੀ ਆ, ਸਾਡਾ ਟੀਚਾ ਹੁੰਦਾ, ਵੀਰ ਨੂੰ ਕਹਿੰਦੇ ਆ ਤੁਸੀਂ ਵੀਰੇ ਆਪਦੇ ਫਾਰਮ ਤੇ ਆ ਰਹੇ ਹੋ, ਜਿੱਥੇ ਗਊ ਜਾਣੀ ਹੁੰਦੀ ਆ ਅਸੀਂ ਵੀਰੇ ਨੂੰ ਆਪਦਾ ਇਹ ਮੰਨਦੇ ਆ ਵੀ ਸਾਡੇ ਘਰੇ ਜਾ ਰਹੀ ਆ।
ਜਦੋਂ ਵੀਰੇ ਇਹ ਸੋਚ ਨਾਲ ਚੱਲਾਂਗੇ ਤਾਂ ਲੰਮਾ ਸਮਾਂ ਚੱਲਿਆ ਜਾਊਗਾ ਸਾਡਾ। ਬਾਕੀ ਦੇਖੋ ਵੀਰੇ, ਬੱਚਿਆਂ ਨੂੰ ਵੀ ਇਹੀ ਕਿੱਤਾ ਕਰਾਉਣਾਗਾ। ਆਪਾਂ ਆਪਦੇ ਕਿੱਤੇ ਨੂੰ ਨਿੰਦੀ ਜਾਈਏ ਫਿਰ ਵੀਰੇ ਉਹ ਕਿੱਤਾ ਕਦੇ ਨਹੀਂ ਕਾਮਯਾਬ ਹੁੰਦਾ। ਕਿੱਤਾ ਵੀਰੇ ਬੱਚੇ ਤਾਂ ਕਰਨਗੇ ਜੇ ਕਿੱਤੇ ਨੂੰ ਆਪਾਂ ਜਿਉਂਦਾ ਰੱਖਾਂਗੇ, ਸਾਫ਼ ਰੱਖਾਂਗੇ। ਜੇ ਗੰਧਲਾ ਕਰ ਲਿਆ ਵੀਰੇ, ਕਦੇ ਨਹੀਂ ਬੱਚੇ ਸਾਡੇ ਕੰਮ ਕਰਨਗੇ, ਜੇ ਵਿਚਾਲਿਓਂ ਬੁਰਕ ਭਰਨ ਲੱਗ ਗਏ। ਬਾਕੀ ਅਸੀਂ ਤਾਂ ਵੀਡੀਓ 'ਚ ਵੀ ਬੋਲਦੇ ਹੁੰਨੇ ਆ, ਆਮ ਵਪਾਰੀ ਵੀਰਾਂ ਨੂੰ ਵੀ ਬੋਲਦੇ ਆ ਵੀ ਤੁਸੀਂ ਵੀ ਮੂਹਰੋਂ ਸੌਦਾ ਰੇਤ ਕੇ ਲਓ, ਸਾਫ਼ ਸੌਦਾ ਲਓ ਵੀਰੇ, ਲੰਮਾ ਸਮਾਂ ਚੱਲਿਆ ਜਾਊ। ਵਿੱਚ ਵੀਰ ਮੇਰੇ ਨੂੰ ਵੀ ਨਾਲ ਟਿਚਰਾਂ ਕਰਨਾ ਹੈ ਵਪਾਰੀ ਵੀਰ ਵੀ ਛੀਨੀ ਵਾਲੀ ਆ, ਅਸੀਂ ਤੇਰੇ ਵਾਂਗੂ ਮੇਲੇ ਲਾਉਣੇ ਆ। ਬਾਈ ਜੀ, ਜੀ ਸਦਕੇ ਲਾਓ, ਮੇਲੇ ਲਾਓ। ਮੇਲੇ ਵੀਰੇ ਉੱਥੇ ਲੱਗਿਆ ਕਰਦੇ ਆ ਜਿੱਥੇ ਕੋਈ ਗੱਲਬਾਤ ਹੁੰਦੀ ਆ। ਇਹ ਗੱਲਾਂ ਬਾਈ ਜੀ ਸਾਡੇ ਮੂੰਹੋਂ ਸੋਭਾ ਨਹੀਂ ਦਿੰਦੀਆਂ। ਵਿੱਚ ਕਹਿੰਦੇ ਆ ਵੀਰ ਬਾਈ ਯਾਰ ਛੀਨੀ ਵਾਲੀ ਦਾ 50 ਘੰਟੇ 50 ਗਾਵਾਂ ਬਾਈ ਜੀ 3 ਘੰਟਿਆਂ 'ਚ ਵਿਕ ਗਿਆ। ਉੱਥੇ ਵੀਰੇ ਗਾਈਆਂ ਦੇ ਪੁੱਤ ਵਿਕਦੇ ਆ। ਜਿਵੇਂ ਤੁਸੀਂ ਆ ਕੈਮਰੇ ਸਾਹਮਣੇ ਵੀਰੇ ਦੋ ਦੰਦ ਬੱਚਾ ਦੇਖ ਸਕਦੇ ਹੋ, ਥੋੜੀ ਜਿਹੀ ਸਵੈਲਿੰਗ ਪਾਉਣ ਲੱਗ ਗਿਆ। ਦੇਖੋ ਕਿਆ ਬਾਤਾਂ ਬੱਸੀ ਆ ਵੀਰੇ। ਜਿਹੜੀਆਂ ਬਾਈ ਜੀ ਵੀਡੀਓ 'ਚ ਗੱਲਾਂ ਕਰਦੇ ਆ ਵੀ ਮਾਰਕੀਟ ਘੁੰਮ ਕੇ ਉਹ ਤੁਹਾਡਾ ਫਾਇਦਾ ਹੋਊਗਾ, ਜੇ ਵੀਰੇ ਫਾਇਦਾ ਹੁੰਦਾ ਤਾਂ ਹੀ ਬੋਲਦੇ ਆ, ਉਦਾਂ ਕਹਿਣ ਵਾਲੀਆਂ ਗੱਲਾਂ ਨਹੀਂ। ਮਈਆਂ ਵੀ ਕੁਆਲਿਟੀਦਾਰ ਹੋਣਗੀਆਂ। ਇਹਦੇ ਵਿੱਚ ਵੀਰੇ ਜਦੋਂ ਆਪਾਂ ਸਵੇਰੇ 7 ਵਜੇ ਸੌਦੇ ਚਾਲੂ ਕਰਾਂਗੇ 11 ਤਰੀਕ ਨੂੰ, 9 ਤਰੀਕ ਨੂੰ ਇੱਕ ਵਾਰ ਪਹਿਲਾਂ ਇੱਕ ਵਾਰ ਵੀਡੀਓ ਦੁਬਾਰਾ ਫੇਰ ਕਵਰ ਕਰਾਂਗੇ। ਉਹ ਤੇ ਕੱਲਾ ਕੱਲਾ ਨਗ ਤੋੜ ਕੇ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ। ਮਗਰੋਂ ਪਿੱਛੋਂ ਕੋਈ ਵੀਰ ਨਾ ਆਵੇ। 11 ਤਰੀਕ ਨੂੰ ਸਵੇਰ 7 ਵਜੇ ਆ ਜਾਓ, ਜਿਹੇ ਜੇ ਤੁਹਾਡੇ ਮਨ ਦਾ ਸੁਪਨਾ ਉਹੋ ਜਿਹਾ ਮਾਲ ਮਿਲੂਗਾ। ਰੇਟ ਵੀਰੇ ਆਪਣਾ 65,000 ਤੋਂ ਸ਼ੁਰੂ ਹੋਊਗਾ, 42 ਨਗ ਹੋਣਗੇ, 15 ਬੈੜਾਂ ਫੈਲਾ ਜਾਓ, ਉਹਦੇ ਵਿੱਚ ਤਾਜ਼ੀਆਂ ਸੂਈਆਂ ਨੇ, 27 ਸੂਣ ਵਾਲੀਆਂ, ਪਰ ਨਾਗ ਇਦੋਂ ਜ਼ਿਆਦਾ ਹੋਣਗੇ ਤਾਂ ਕਿੰਨੇ ਕੁ ਬੋਲ ਤੇ ਸੂਏ ਵੀ ਤਕਰੀਬਨ ਵੀਰੇ 20 ਤੋਂ ਟੱਪ ਜਾਣਗੇ ਨਾਗ। ਦੇਖੋ ਦੋ ਲਾਟ ਤੋਂ ਪਹਿਲਾਂ ਮੀਂਹ ਪਿਆ ਸੀ, ਆਪਾਂ ਉਹ ਲਾਟ ਵੀ ਵੇਚਿਆ ਵੀਰੇ, ਸਾਵੇਂ ਭਾਅ ਦੇ ਵਿੱਚ ਵੇਚੇ ਆ, ਪਰ ਚੈਨ ਘਮਾਉਣੀ ਹੁੰਦੀ ਆਪਾਂ ਵੇਚੇ ਆ। ਬਾਕੀ ਵੀਰੇ ਆਹ ਲਾਟ ਇਦੋਂ ਅਗਲਾ ਵੀ ਬਿਲਕੁਲ ਜਾਇਜ਼ ਭਾਅ ਦੇ ਵਿੱਚ ਰੱਖਾਂਗੇ, ਕਿਉਂਕਿ ਸਾਰਾ ਸਰਕਲ ਬਣਿਆ ਵਾ, ਫਿਰ ਉਹ ਰੁਕ ਜਾਂਦਾਗਾ। 42 ਨਾਗ ਹੋਣਗੇ, 15 ਤਾਜ਼ੀਆਂ ਸੂਈਆਂ ਹੋਣਗੀਆਂ, 27 ਸੂਣ ਵਾਲੀਆਂ। 65,000 ਤੋਂ ਰੇਟ ਸ਼ੁਰੂ, 65, 70, 75, 80, 85, 90, 95 ਲੱਖ, 700 ਦੇ ਵੀਰੇ ਲੱਖ ਤੋਂ ਬਾਹਰ ਹੋਣਗੇ। ਦੁੱਧ ਦੀ ਕਪੈਸਿਟੀ ਵੀਰੇ 20 ਕਿਲੋ ਤੋਂ ਚੱਲੂਗੀ, 25, 30, 35, 40, 45 ਕਿਲੋ ਤੱਕ ਚਲੀ ਜਾਊਗੀ। 11 ਤਰੀਕ ਨੂੰ ਫੇਰ ਇੱਕ ਵਾਰ ਦੁਬਾਰਾ ਵੀਡੀਓ ਕਵਰ ਕਰਾਂਗੇ, ਸੌਰੀ 9 ਤਰੀਕ ਨੂੰ ਵੀਰੇ ਵੀਡੀਓ ਕਵਰ ਕਰਾਂਗੇ। 11 ਤਰੀਕ ਨੂੰ ਸਵੇਰ ਬਾਈ ਜੀ 7 ਵਜੇ ਸੌਦੇ ਚਲਾਵਾਂਗੇ। ਕੱਲਾ ਕੱਲਾ ਤੁਸੀਂ ਨਗ ਉਹਦੇ ਵਿੱਚ ਦੇਖ ਸਕਦੇ ਹੋ ਆ ਕੇ। ਰੇਟ ਵਾਲੀ ਵੀਰੇ ਟੈਨਸ਼ਨ ਫਰੀ ਹੋ ਕੇ ਆਇਓ। ਬਾਕੀ ਮਾਲ ਜਿੰਨਾ ਹੋਊ ਵੀਰੇ ਤੋਹਫਾ ਹੋਊ, ਦੇਖਣ ਲਾਇਕ ਹੋਊਗਾ। ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪਾ ਦਿਓ, Facebook page ਤੇ Instagram ਨੂੰ ਫੋਲੋ ਕਰ ਲਓ, ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਗਾਈਆਂ ਬਾਈ ਜੀ ਤੋਹਫੇ ਹੋਣਗੇ, ਦੇਖ ਸਕਦੇ ਹੋ। ਬਾਕੀ ਆਪਾਂ ਹੜ੍ਹ ਪੀੜਤਾਂ ਲਈ ਵੀ ਵੀਰੇ ਰਸਤਾ ਲੈ ਕੇ ਚੱਲਾਂਗੇ, ਉਹ ਵੀਡੀਓ 2 ਦਿਨ ਬਾਅਦ ਕਵਰ ਕਰਾਂਗੇ, ਉਹ ਲਾਟ ਕੱਢ ਕੇ ਬਾਅਦ ਚੋਂ ਲੈ ਕੇ ਚੱਲਾਂਗੇ। ਸਾਲ ਹੀ ਚੀਜ਼ ਦਾ ਵਪਾਰ ਕਰਦੇ ਆ ਵੀਰੇ, ਦੇਖ ਕੇ ਨਿਰਖ ਪਰਖ ਨਾ ਲਓ, ਬਾਅਦ ਚੋਂ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾ, ਫਾਰਮ ਤੋਂ ਬਾਹਰ ਗਈ ਦਾ। ਧੰਨਵਾਦ, ਜਲਦ 11 ਤਰੀਕ ਨੂੰ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।